ISRO ਨੇ ਕੀਤਾ ਵੱਡਾ ਖੁਲਾਸਾ। ਗਲੋਬਲ ਵਾਰਮਿੰਗ ਕਾਰਨ ਹਿਮਾਲਿਆਈ ਗਲੇਸ਼ੀਅਰਾਂ ਉੱਤੇ ਪੈ ਰਿਹਾ ਪ੍ਰਭਾਵ। ਝੀਲਾਂ ਹੈਰਾਨੀਜਨਕ ਢੰਗ ਨਾਲ ਫੈਲ ਰਹੀਆਂ ਨੇ ਤੇ ਬਣ ਸਕਦੀਆਂ ਨੇ ਵੱਡਾ ਖਤਰਾ। ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਕਈ ਤਰ੍ਹਾਂ ਦਾ ਜਲਵਾਯੂ ਪਾਇਆ ਜਾਂਦਾ ਹੈ ਤੇ ਇੱਥੇ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਜਲਵਾਯੂ ਹੈ। ਕਿਤੇ ਸਰਦੀ ਤੇ ਕਿਤੇ ਗਰਮੀ, ਕਿਤੇ ਬਿਲਕੁਲ ਸਮਾਂ ਜਿਹੜਾ ਉਹ ਸਥਾਨ ਵਿੱਚ ਸਹੀ ਰਹਿੰਦਾ ਤੇ ਜਿੱਥੇ ਨਾ ਜ਼ਿਆਦਾ ਠੰਡ ਤੇ ਨਾ ਜ਼ਿਆਦਾ ਗਰਮੀ ਹੁੰਦੀ ਹੈ। ਤੇ ਸ਼ੀਤ ਜਲਵਾਯੂ ਕਿਤੇ ਹੋ ਸਕਦਾ ਤੇ ਕਿਤੇ ਬੜਾ ਜ਼ਿਆਦਾ ਗਰਮ ਤੇ ਊਸ਼ਣ ਕਟੀ ਜਿਹੜੀਆਂ ਪ੍ਰਭਾਵ ਵੀ ਉਹ ਦੇਖਣ ਨੂੰ ਮਿਲਦੇ ਨੇ। ਪਰ ਹੁਣ ਕਈ ਦਹਾਕਿਆਂ ਤੋਂ ਜੇ ਗੱਲ ਕਰੀਏ ਹਿਮਾਲਿਆ ਪਰਬਤ ਦੀ, ਤਾਂ ਉਹ ਕਈ ਦਹਾਕਿਆਂ ਤੋਂ ਭਾਰਤ ਦਾ ਸਰਮੌਰ ਪਰਬਤ ਹੈ ਤੇ ਇਹ ਭਾਰਤ ਦਾ ਕੁਦਰਤੀ ਸੈਨਿਕ ਵੀ ਹੈ ਅਤੇ ਇੱਕ ਜਲਵਾਯੂ ਵੰਡਣ ਵਾਲਾ ਵੀ ਹੈ। ਤੇ ਇਹਦੇ ਦੇਖਿਆ ਜਾਵੇ ਤਾਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਵੀ ਇਹਦੇ ਵਿੱਚ ਸ਼ਾਮਲ ਹੈ। ਤੇ ਸਾਈਬੇਰੀਆ ਤੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਨੂੰ ਰੋਕ ਕੇ ਹਿਮਾਲਿਆ ਪਰਬਤ ਭਾਰਤ ਨੂੰ ਇੱਕ ਵੱਖਰੀ ਜਲਵਾਯੂ ਪ੍ਰਣਾਲੀ ਵੀ ਬਣਾ ਰਿਹਾ। ਪਰ ਭਾਰਤੀ ਪੁਲਾੜ ਖੋਜ ਸੰਸਥਾ ਯਾਨੀ ਕਿ ISRO ਦੀ ਇੱਕ ਹੁਣ ਨਵੀਂ ਰਿਪੋਰਟ ਆਈ ਹੈ, ਜਿਹਦੇ ਵਿੱਚ ਨਵਾਂ ਤੇ ਹੈਰਾਨੀਜਨਕ ਖੁਲਾਸਾ ਹੋਇਆ ਹੈ ਤੇ ਇਹ ਕਿਹਾ ਗਿਆ ਕਿ ਛੇਤੀ ਇਹ ਦੇਸ਼ ਦੇ ਵਿੱਚ ਹਿਮਾਲਿਆ ਪਰਬਤ ਤਬਾਹੀ ਮਚਾ ਸਕਦਾ ਹੈ। ਹਿਮਾਲਿਆ ਨੂੰ ਵੱਡੇ ਵੱਡੇ ਗਲੇਸ਼ੀਅਰ ਅਤੇ ਬਰਫ਼ ਦੇ ਵੱਡੇ ਟਿੱਲਿਆਂ ਦੇ ਕਾਰਨ ਤੀਜਾ ਧਰੂਵ ਕਿਹਾ ਜਾਂਦਾ ਹੈ। ਤੇ ISRO ਨੇ ਚੇਤਾਵਨੀ ਦਿੱਤੀ ਹੈ ਕਿ ਗਲੋਬਲ ਵਾਰਮਿੰਗ ਦੇ ਕਾਰਨ ਹਿਮਾਲਿਆ ਦਾ ਇਹ ਜਿਹੜੇ ਗਲੇਸ਼ੀਅਰ ਨੇ ਉਹ ਤੇਜ਼ੀ ਨਾਲ ਪਿਘਲ ਰਹੇ ਨੇ। ISRO ਨੇ ਇੱਕ ਰਿਪੋਰਟ ਵਿੱਚ ਸੋਮਵਾਰ ਨੂੰ ਕਿਹਾ ਕਿ ਦਹਾਕਿਆਂ ਦੀ ਸੈਟੇਲਾਈਟ ਇਮੇਜਰੀ ਦਾ ਵਿਸ਼ਲੇਸ਼ਣ ਕਰਨ ਵਾਲੀ ਜਿਹੜੀ ਹੈ ਉਹ ਨਵੀਂ ਖੋਜ ਤੋਂ ਇਹ ਪਤਾ ਲੱਗਿਆ ਕਿ ਭਾਰਤੀ ਹਿਮਾਲੀਅਨ ਖੇਤਰ ਦੇ ਵਿੱਚ ਜਿਹੜੇ ਗਲੇਸ਼ੀਅਰ ਨੇ ਉਹ ਚਿੰਤਾਜਨਕ ਦਰ ਨਾਲ ਪਿਘਲ ਰਹੇ ਨੇ ਤੇ ਜਿਸ ਨਾਲ ਹਿਮਾਲਿਆ ਖੇਤਰ ਦੇ ਵਿੱਚ ਗਲੇਸ਼ੀਅਰ ਝੀਲਾਂ ਦੇ ਵਿੱਚ ਵਾਧਾ ਹੋ ਰਿਹਾ। ਹੁਣ ਇੱਥੇ ਦੱਸਣਾ ਬਣਦਾ ਕਿ ਇਹ ਜਿਹੜੇ ਗਲੇਸ਼ੀਅਰ ਅਤੇ ਗਲੇਸ਼ੀਅਰ ਝੀਲਾਂ ਉੱਤਰੀ ਭਾਰਤ ਦੀਆਂ ਸਾਰੀਆਂ ਪ੍ਰਮੁੱਖ ਨਦੀਆਂ ਦੇ ਜਲ ਸਰੋਤ ਨੇ ਤੇ ਦੁਨੀਆ ਭਰ ਦੇ ਵਿੱਚ ਕੀਤੀਆਂ ਗਈਆਂ ਖੋਜਾਂ ਤੋਂ ਇਹ ਪਤਾ ਲੱਗਿਆ ਕਿ ਅਠਾਰਵੀਂ ਸਦੀ ਦੇ ਉਦਯੋਗੀਕਰਨ ਤੋਂ ਬਾਅਦ ਦੁਨੀਆ ਭਰ ਦੇ ਉੱਚੇ ਪਹਾੜਾਂ ਉੱਤੇ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਨੇ ਅਤੇ ਉਹ ਆਪਣੇ ਸਥਾਨਾਂ ਤੋਂ ਪਿੱਛੇ ਹਟ ਰਹੇ ਨੇ। ਹੁਣ ਇਸ ਦਾ ਮਤਲਬ ਇਹ ਵੀ ਹੈ ਕਿ ਜਿੱਥੇ ਅੱਜ ਗਲੇਸ਼ੀਅਰ ਮੌਜੂਦ ਨੇ ਉਹਨਾਂ ਦੀ ਹੋਂਦ ਖਤਮ ਹੋ ਰਹੀ ਹੈ। ਜਿੱਥੇ ਗਲੇਸ਼ੀਅਰ ਪਿੱਛੇ ਹਟ ਰਹੇ ਨੇ ਉੱਥੇ ਝੀਲਾਂ ਬਣ ਜਾਂਦੀਆਂ ਨੇ। ISRO ਦੀ ਰਿਪੋਰਟ ਵਿੱਚ ਇਹ ਕਿਹਾ ਗਿਆ ਕਿ ਇਹ ਝੀਲਾਂ ਕਈ ਵਾਰ ਵੱਡਾ ਖਤਰਾ ਬਣ ਜਾਂਦੀਆਂ ਨੇ, ਭਾਵ ਕਈ ਵਾਰ ਗਲੇਸ਼ੀਅਰ ਝੀਲਾਂ ਫਟ ਜਾਂਦੀਆਂ ਨੇ, ਜਿਸ ਨਾਲ ਨਵੇਂ ਇਲਾਕਿਆਂ ਵਿੱਚ ਹੜ੍ਹ ਆ ਜਾਂਦੇ ਨੇ ਅਤੇ ਜਿਸ ਨਾਲ ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਆ ਜਾਂਦੇ ਨੇ, ਜੋ ਲੋਕਾਂ ਦੇ ਲਈ ਵਿਨਾਸ਼ਕਾਰੀ ਬਹੁਤ ਬੜੇ ਜਿਹੜੇ ਨਤੀਜੇ ਨੇ ਉਹ ਵੀ ਲੈ ਕੇ ਆਉਂਦੇ ਆ। ਤਾਂ ISRO ਦੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਉੱਨੀ ਸੌ ਚੁਰਾਸੀ ਤੋਂ ਵੀਹ ਸੌ ਤੇਈ ਤੱਕ ਗਲੇਸ਼ੀਅਰਾਂ ਦਾ ਸੈਟੇਲਾਈਟ ਡਾਟਾ ਹੈ, ਜਿਸ ਤੋਂ ਪਤਾ ਲੱਗਾ ਹੈ ਕਿ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਦਰਿਆ ਦੀਆਂ ਘਾਟੀਆਂ ਵਿੱਚ ਦਸ ਹੈਕਟੇਅਰ ਤੋਂ ਵੱਡੀ ਕੁੱਲ ਚੌਵੀ ਸੌ ਇਕੱਤੀ ਗਲੇਸ਼ੀਅਰ ਝੀਲਾਂ ਨੇ।
ਤੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਇਸ ਖੇਤਰ ਦੇ ਇੱਕ ਹੈਰਾਨੀਜਨਕ ਛੇ ਸੌ ਛਿਹੱਤਰ ਝੀਲਾਂ ਦਾ ਵਿਕਾਸ ਹੋਇਆ ਹੈ ਤੇ ਇਹਨਾਂ ਦੇ ਵਿੱਚੋਂ ਇੱਕ ਸੌ ਤੀਹ ਝੀਲਾਂ ਭਾਰਤ ਦੇ ਅੰਦਰ ਨੇ ਤੇ ਇਹਨਾਂ ਵਿੱਚੋਂ ਪੈਂਹਠ ਸਿੰਧੂ ਬੇਸਿਨ ਦੇ ਵਿੱਚ ਤੇ ਸੱਤ ਗੰਗਾ ਬੇਸਿਨ ਦੇ ਵਿੱਚ ਅਤੇ ਅਠਵੰਜਾ ਬ੍ਰਹਮਪੁੱਤਰ ਬੇਸਿਨ ਦੇ ਵਿੱਚ ਨੇ। ISRO ਦੀ ਅਧਿਐਨ ਰਿਪੋਰਟ ਦੇ ਮੁਤਾਬਕ ਇਹ ਵੀ ਸਾਹਮਣੇ ਆ ਗਿਆ ਕਿ ਇਹ ਝੀਲਾਂ ਹੈਰਾਨੀਜਨਕ ਢੰਗ ਦੇ ਨਾਲ ਫੈਲ ਰਹੀਆਂ ਨੇ ਤੇ ਛੇ ਸੌ ਇੱਕ ਝੀਲਾਂ ਦਾ ਆਕਾਰ ਦੁੱਗਣਾ ਹੋ ਗਿਆ, ਜਦਕਿ ਦਸ ਝੀਲਾਂ ਡੇਢ ਤੋਂ ਦੋ ਗੁਣਾ ਵੱਡੀਆਂ ਹੋ ਗਈਆਂ ਨੇ ਤੇ ਇਸ ਤੋਂ ਇਲਾਵਾ ਪੈਂਹਠ ਝੀਲਾਂ ਡੇਢ ਗੁਣਾ ਵੱਡੀਆਂ ਹੋ ਗਈਆਂ ਨੇ। ਅਤੇ ਵਿਸ਼ਲੇਸ਼ਣ ਤੋਂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਹਿਮਾਲਿਆ ਦੇ ਵਿੱਚ ਬਹੁਤ ਸਾਰੀਆਂ ਝੀਲਾਂ ਬਹੁਤ ਉਚਾਈ ਉੱਤੇ ਸਥਿਤ ਨੇ ਤੇ ਇਹਨਾਂ ਦੇ ਵਿੱਚੋਂ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਮੀਟਰ ਦੀ ਉਚਾਈ ਉੱਤੇ ਲਗਭਗ ਤਿੰਨ ਸੌ ਚੌਦਾਂ ਝੀਲਾਂ ਨੇ, ਜਦੋਂ ਕਿ ਪੰਜ ਹਜ਼ਾਰ ਮੀਟਰ ਤੋਂ ਉੱਪਰ ਦੀ ਉਚਾਈ ਉੱਤੇ ਦੋ ਸੌ ਛਿਆਨਵੇਂ ਗਲੇਸ਼ੀਅਰ ਝੀਲਾਂ ਬਣੀਆਂ ਹੋਈਆਂ ਨੇ। ISRO ਦੀ ਰਿਪੋਰਟ ਦੇ ਮੁਤਾਬਕ ਇਹ ਵੀ ਸਾਹਮਣੇ ਆਇਆ ਕਿ ਜਿਵੇਂ ਜਿਵੇਂ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਨੇ ਤਾਂ ਜਿਹੜੀਆਂ ਉੱਥੇ ਝੀਲਾਂ ਬਣੀਆਂ ਨੇ ਉਹਨਾਂ ਦਾ ਆਕਾਰ ਤੇਜ਼ੀ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਹੈ, ਜੋ ਵੱਡੇ ਪੱਧਰ ਉੱਤੇ ਵਾਤਾਵਰਨ ਤਬਦੀਲੀਆਂ ਨੂੰ ਦਰਸਾਉਂਦਾ ਵੀ ਹੈ। ਗਲੇਸ਼ੀਅਰ ਝੀਲਾਂ ਦੇ ਪਸਾਰ ਅਤੇ ਇਹਨਾਂ ਵਿੱਚ ਜ਼ਿਆਦਾ ਪਾਣੀ ਆਉਣ ਦੇ ਕਾਰਨ ਇਹਨਾਂ ਦੇ ਫਟਣ ਦਾ ਖਤਰਾ ਬਣਿਆ ਹੋਇਆ ਹੈ ਤੇ ਜਦੋਂ ਅਜਿਹੀਆਂ ਝੀਲਾਂ ਫਟਦੀਆਂ ਨੇ ਤਾਂ ਇਹ ਪਹਾੜੀ ਖੇਤਰਾਂ ਵਿੱਚ ਵਿਨਾਸ਼ਕਾਰੀ ਹੜ੍ਹਾਂ ਦਾ ਕਾਰਨ ਬਣਦੀਆਂ ਨੇ। ਤੇ ਉੱਤਰਾਖੰਡ ਵਿੱਚ ਹਾਲ ਹੀ ਦੇ ਵਿੱਚ ਦੋ ਸਾਲਾਂ ਦੇ ਵਿੱਚ ਅਜਿਹੇ ਹੜ੍ਹ ਆਏ ਨੇ ਜਿੱਥੇ ਭਾਰੀ ਨੁਕਸਾਨ ਹੋਇਆ ਤੇ ਭਾਰੀ ਨੁਕਸਾਨ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ। ਤੇ ਇਸ ਦੇ ਚੱਲਦੇ ਹੁਣ ਦੁਬਾਰਾ ਫਿਰ ISRO ਨੇ ਇੱਕ ਵਾਰ ਚੇਤਾਵਨੀ ਦੇ ਦਿੱਤੀ ਹੈ ਕਿ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਨੇ ਤੇ ਜਿਹਦੇ ਕਰਕੇ ਗਲੋਬਲ ਵਾਰਮਿੰਗ ਜਿਹੜੀ ਹੈ ਖਾਸ ਤੌਰ ਤੇ ਉਹਨਾਂ ਦੱਸਿਆ ਕਿ ਇਹ ਉਹਦਾ ਬੇਸ ਹੈ।